ਪਾਤਸ਼ਾਹ ਕਹਿੰਦੇ ਜੇ ਤੂੰ ਇਦਾਂ ਦੇ ਭੈੜੇ ਗੁਣ ਹੀ ਰੱਖੇਗਾ ਨਾ ਆਪਣੇ ਅੰਦਰ, ਪਰਾਇਆ ਦੇਖੇਗਾ, ਮਾੜਾ ਤੱਕੇਗਾ, ਮਹਾਰਾਜ ਕਹਿੰਦੇ ਬਾਰ-ਬਾਰ ਤੈਨੂੰ ਜਨਮ ਲੈਣਾ ਪੈਣਾ, ਵਾਰ-ਵਾਰ ਮਰਨਾ ਪੈਣਾ ਹੈ।
ਵਾਹਿਗੁਰੂ ਵਾਹਿਗੁਰੂ।
ਤੀਰਥ ਵਰਤ ਸੁਚ ਸੰਜਮ ਨਾਹੀ। ਸੰਜਮ ਕਹਿੰਦੇ ਨੇ ਵਰਤ ਨੂੰ। ਮਹਾਰਾਜ ਕਹਿੰਦੇ ਤੇਰੇ ਅੰਦਰ ਕਿਸੇ ਵੀ ਤਰ੍ਹਾਂ ਦਾ ਸੰਜਮ ਨਹੀਂ ਹੈ, ਨਾ ਤੇਰੇ ਜੀਵਨ ਵਿੱਚ ਗੁਰੂ ਤੀਰਥ ਦੀ ਟਹਿਲ ਸੇਵਾ ਏ।
ਵਾਹਿਗੁਰੂ।
ਤੀਰਥ ਇੱਥੇ ਸ਼ਬਦ ਵਰਤਿਆ ਗੁਰੂ ਵਾਸਤੇ, ਸਤਿਗੁਰੂ ਵਾਸਤੇ, ਕਿਉਂਕਿ ਬਾਣੀ ਨੇ ਕਹਿ ਦਿੱਤਾ ਤੈਨੂੰ ਕੋਈ ਬਾਹਰੀ ਤੀਰਥਾਂ ਤੇ ਜਾਣ ਦੀ ਲੋੜ ਨਹੀਂ, ਸਤਿਗੁਰੂ ਜੀ ਹੀ ਸਭ ਨਾਲੋਂ ਵੱਡੇ ਤੀਰਥ ਨੇ।
ਵਾਹਿਗੁਰੂ ਵਾਹਿਗੁਰੂ।
ਸ਼ਬਦ ਪੜੋ ਗੁਰਬਾਣੀ ਦਾ, ਤੀਰਥ ਨਹਾਵਣ ਜਾਓ ਤੀਰਥ ਨਾਮ ਹੈ।
ਨਾਮ
ਕਹਿੰਦੇ ਸਭ ਕੁਝ ਗੁਰੂ ਹੈ ਤੇਰੇ ਜੀਵਨ ਵਿੱਚ। ਜੇ ਤੂੰ ਗੁਰੂ ਤੀਰਥ ਦਾ ਨਾਮ ਨਹੀਂ ਜਪਿਆ, ਬੰਦਗੀ ਨਹੀਂ ਕੀਤੀ, ਤੀਰਥ ਵਰਤ ਸੁਚ ਸੰਜਮ ਨਾਹੀ, ਕਰਮ ਧਰਮ ਨਹੀਂ ਪੂਜਾ, ਨਾ ਤੇਰੇ ਜੀਵਨ ਵਿੱਚ ਕੋਈ ਚੰਗਾ ਕਰਮ ਹੈ।
ਵਾਹਿਗੁਰੂ।
ਤੂੰ ਕਿਸੇ ਵੀ ਤਰ੍ਹਾਂ ਦਾ ਸੰਸਾਰ ਤੌਰ ਤੇ, ਸਰੀਰਕ ਤੌਰ ਤੇ ਤਾਂ ਬਹੁਤ ਵਰਤ ਰੱਖਦੇ ਹਾਂ ਅਸੀਂ। ਇੱਕ ਭੈਣ ਆਪਣੇ ਭਰਾ ਲਈ ਵਰਤ ਰੱਖਦੀ ਹੈ ਵੀ ਮੇਰੇ ਭਰਾ ਦੀ ਉਮਰ ਸਹੀ ਸਲਾਮਤ ਰਵੇ। ਇੱਕ ਮਾਂ ਆਪਣੇ ਪੁੱਤਰ ਲਈ ਰੱਖਦੀ ਹੈ, ਇੱਕ ਪਤਨੀ ਆਪਣੇ ਪਤੀ ਲਈ ਵਰਤ ਰੱਖਦੀ ਹੈ, ਜਿਹਨੂੰ ਗੁਰਬਾਣੀ ਦੇ ਵਿੱਚ ਇਹ ਮਨਮਤ ਕਹਿ ਦਿੱਤਾ। ਵਰਤ ਰੱਖਣਾ ਕਿਹੜਾ ਏ? ਜੇ ਵਰਤ ਰੱਖਣਾ ਤੇ ਪਾਤਸ਼ਾਹ ਕਹਿੰਦੇ ਆਪਣੇ ਅੰਦਰ ਦੇ ਜਿਹੜੇ ਵਿਕਾਰ ਨੇ ਇਹਨਾਂ ਦਾ ਵਰਤ ਰੱਖ।
ਵਾਹਿਗੁਰੂ ਵਾਹਿਗੁਰੂ।
ਆਪਣੀਆਂ ਅੱਖਾਂ ਦਾ ਵਰਤ ਰੱਖ ਵੀ ਅੱਜ ਤੋਂ ਬਾਅਦ ਸਰੀਰਕ ਵਰਤ ਤੇ ਅਸੀਂ ਇੱਕ ਦਿਨ ਰੱਖਦੇ ਹਾਂ, ਪਰ ਮਹਾਰਾਜ ਕਹਿੰਦੇ ਸਦਾ ਵਾਸਤੇ ਵਰਤ ਰੱਖ ਜੇ ਰੱਖਣਾ ਤਾਂ ਕੋਈ ਵਰਤ। ਆਪਣੀਆਂ ਅੱਖਾਂ ਦਾ ਵਰਤ ਰੱਖ, ਗੁਰੂ ਅੱਗੇ ਅਰਦਾਸ ਕਰਕੇ ਵਰਤ ਰੱਖ ਲੈ, ਦਾਤਾ ਜੀ ਇਹਨਾਂ ਅੱਖਾਂ ਦਾ ਅੱਜ ਤੋਂ ਬਾਅਦ ਵਰਤ ਸ਼ੁਰੂ ਹੋ ਗਿਆ, ਇਹਨਾਂ ਅੱਖਾਂ ਨਾਲ ਮੈਂ ਕਿਸੇ ਧੀ ਭੈਣ ਵੱਲ ਮਾੜੀ ਨਿਗਾਹ ਨਾਲ ਨਹੀਂ ਵੇਖਣਾ।
ਵਾਹਿਗੁਰੂ ਵਾਹਿਗੁਰੂ।
ਆਪਣੀ ਜ਼ੁਬਾਨ ਦਾ ਵਰਤ ਰੱਖ, ਇਸ ਜ਼ੁਬਾਨ ਨਾਲ ਮੈਂ ਕਿਸੇ ਨੂੰ ਭੱਦੀ ਸ਼ਬਦਾਵਲੀ ਨਹੀਂ ਵਰਤਣੀ, ਮਾੜਾ ਚੰਗਾ ਨਹੀਂ ਬੋਲਣਾ, ਇਹਦੇ ਨਾਲ ਕਿਸੇ ਨੂੰ ਫਿੱਕੇ ਬੋਲ ਨਹੀਂ ਬੋਲਣੇ। ਪਾਤਸ਼ਾਹ ਜੀ ਇਹ ਮੇਰਾ ਵਰਤ ਹੈ।
ਵਾਹਿਗੁਰੂ।
ਆਪਣੇ ਕੰਨਾਂ ਦਾ ਵਰਤ ਰੱਖ, ਦਾਤਾ ਜੀ ਇਹਨਾਂ ਕੰਨਾਂ ਨਾਲ ਮੈਂ ਚੰਗਾ ਹੀ ਸੁਣਾਂਗਾ, ਇਹਨਾਂ ਤੋਂ ਮਾੜਾ ਸੁਣਨਾ ਬੰਦ ਕਰ ਦਿੱਤਾ, ਇਹੀ ਮੇਰੇ ਵਾਸਤੇ ਵਰਤ ਹੈ।
ਵਾਹਿਗੁਰੂ।
ਹੱਥਾਂ ਦਾ ਵਰਤ ਰੱਖੋ, ਇਹ ਮਾੜੇ ਪਾਸੇ ਨਾ ਜਾਣ। ਪੈਰਾਂ ਦਾ ਵਰਤ ਰੱਖੋ, ਇਹ ਮਾੜੇ ਪਾਸੇ ਵਿਭਚਾਰ ਕਰਮਾਂ ਵੱਲ ਨਾ ਜਾਣ, ਪਰਾਏ ਘਰ ਵੱਲ ਚੱਲ ਕੇ ਨਾ ਜਾਣ।
ਵਾਹਿਗੁਰੂ।
ਜੀਵਨ ਵਿੱਚ ਜੇ ਵਰਤ ਰੱਖਣੇ ਤੇ ਇਦਾਂ ਦੇ ਰੱਖ, ਪਾਤਸ਼ਾਹ ਕਹਿੰਦੇ। ਜਿਹਨੂੰ ਪਾਤਸ਼ਾਹ ਜੀ ਨੇ ਕਹਿ ਦਿੱਤਾ ਪਰ ਤੇਰੇ ਰੂਪ ਨਾ ਪੇਖੈ ਨੇਤਰ ਸਾਧ ਕੀ ਟਹਿਲ ਸੰਤ ਸੰਗ ਹੇਤ।
ਵਾਹਿਗੁਰੂ।
ਇਹ ਜੀਵਨ ਵਿੱਚ ਗੁਰੂ ਦੇ ਕੋਲੋਂ ਜਾਂਚਾਂ ਸਿੱਖ ਲੈ ਮਹਾਰਾਜ ਜੀ ਕਹਿੰਦੇ।